ਚੱਲੇ ਜਾਵਣਾ ਸਿੱਧੇ ਅਨੰਦਪੁਰ ਨੂੰ, ਬਾਕੀ ਉਮਰ ਜਾ ਉਥੇ ਗੁਜ਼ਾਰ ਕਰਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ ਗੁਰੂ ਗਰੀਬ ਨਿਵਾਜ ਅੰਤਰਜਾਮੀ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਪ ਸਾਰੇ ਮਾਈ ਭਾਈ ਵਡਭਾਗੇ ਹੋ, ਧੰਨਤਾ ਦੇ ਯੋਗ ਹੋ, ਜੋ ਗੁਰਦੁਆਰਾ ਸ਼ਹੀਦੀ ਬਾਗ ਜੀ ਵਿਖੇ ਦਸਾਂ ਹੀ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਮ ਪਵਿੱਤਰ ਗੋਦ ਦੇ ਅੰਦਰ ਸੰਧਿਆ ਦੇ ਟਾਈਮ ਦੇ ਸਜੇ ਹੋਏ ਦੀਵਾਨਾਂ ਦੇ ਅੰਦਰ ਆਪ ਜੀ ਨੇ ਅੰਮ੍ਰਿਤ ਰੂਪ ਗੁਰਬਾਣੀ ਦੇ ਕੀਰਤਨ ਉਪਰੰਤ ਸੋਦਰ ਰਹਿਰਾਸ ਸਾਹਿਬ ਜੀ ਦੇ ਪਾਠ ਸਰਵਨ ਕਰ ਲਾਹਾ ਪ੍ਰਾਪਤ ਕੀਤਾ ਹੈ। ਉਪਰੰਤ ਰੋਜ਼ਾਨਾ ਦੇ ਨਿਯਮ ਅਨੁਸਾਰ ਜੋ ਗੁਰ ਇਤਿਹਾਸ ਦੀ ਕਥਾ ਵਿਚਾਰ ਪ੍ਰਾਰੰਭ ਹੈ, ਤਿਸ ਦੀ ਵਿਚਾਰ ਸਰਵਨ ਕਰਨ ਹੇਤ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰ ਸਾਹਿਬਾਂ ਦੀ ਪਰਮ ਪਵਿੱਤਰ ਗੋਦ ਦੇ ਵਿੱਚ ਸਜ ਬੈਠੇ ਹਾਂ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤਿਨਾਂ ਦਾ 350 ਸਾਲਾ ਗੁਰਤਾ ਗੱਦੀ ਦਿਵਸ। ਇਸੇ ਤਰ੍ਹਾਂ ਹੀ ਸ਼ਹੀਦ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਇਆਲਾ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਤੇ ਇਸ ਦੇ ਨਾਲ ਦੀ ਨਾਲ ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ ਦੇ ਮਹਾਂਵਾਕ ਅਨੁਸਾਰ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ 350 ਸਾਲਾ ਇਹ ਸ਼ਹੀਦੀ ਸ਼ਤਾਬਦੀ ਜਿੱਥੇ ਜਿੱਥੇ ਵੀ ਨਾਨਕ ਨਾਮ ਲੇਵਾ ਗੁਰਸਿੱਖ ਸੰਗਤਾਂ ਰਹਿ ਰਹੀਆਂ, ਬੜੇ ਹੀ ਪ੍ਰੇਮ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਹਨ। ਉੱਥੇ ਖਾਸ ਤੌਰ ਤੇ ਔਰ ਦਿੱਲੀ ਵਿਖੇ ਸੀਸਗੰਜ ਸਾਹਿਬ ਅਤੇ ਇੱਥੇ ਅਨੰਦਪੁਰ ਸਾਹਿਬ ਵਿਖੇ ਗੁਰਦੁਆਰਾ ਸੀਸਗੰਜ ਸਾਹਿਬ ਜੀ ਵਿਖੇ ਇਹ ਸਤਿਗੁਰਾਂ ਦੀ 350 ਸਾਲਾ ਇਹ ਸ਼ਹੀਦੀ ਸ਼ਤਾਬਦੀ ਜਿਹੜੀ ਹੈ, ਬੜੇ ਹੀ ਪ੍ਰੇਮ ਸ਼ਰਧਾ ਭਾਵਨਾ ਦੇ ਨਾਲ ਜੋ 24 ਔਰ 25 ਨਵੰਬਰ ਨੂੰ ਆ ਰਹੀ ਹੈ, ਕੱਲ੍ਹ ਅਤੇ ਪਰਸੋਂ। ਅੱਜ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਹੈ। ਇਸੇ ਤਰ੍ਹਾਂ ਹੀ ਕੱਲ੍ਹ ਨੂੰ ਭਾਈ ਮਤੀ ਦਾਸ, ਭਾਈ ਸਤੀ ਦਾਸ ਔਰ ਭਾਈ ਦਿਆਲਾ ਜੀ ਦਾ ਸ਼ਹੀਦੀ ਦਿਹਾੜਾ ਹੈ ਅਤੇ 25 ਤਰੀਕ ਨੂੰ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਜੋ ਸ਼ਹੀਦੀ ਦਿਹਾੜਾ ਆ ਰਿਹਾ ਹੈ, ਤੇ ਇਸ ਨੂੰ ਸਮਰਪਿਤ ਵੱਖ-ਵੱਖ ਅਸਥਾਨਾਂ ਤੋਂ ਜੋ ਨਗਰ ਕੀਰਤਨ ਇੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਰਹੇ ਹਨ। ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਜੀ ਵਿਖੇ ਮਨਾਇਆ ਜਾ ਰਿਹਾ ਹੈ, ਉੱਥੇ ਗੁਰਦੁਆਰਾ ਇਹ ਸ਼ਹੀਦੀ ਬਾਗ ਵਿਖੇ ਵੀ ਇਹ ਜਿਹੜਾ ਦਿਹਾੜਾ ਬੜੇ ਪ੍ਰੇਮ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਨਾਲ ਦੀ ਨਾਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਜੋ ਸ਼ਹਾਦਤ ਦੇ ਪ੍ਰਸੰਗ ਹਨ, ਉਹਨਾਂ ਦੀ ਜਿਹੜੀ ਕਥਾ ਵਿਚਾਰ ਹੈ, ਉਹ ਕੁਝ ਦਿਨਾਂ ਤੋਂ ਪ੍ਰਾਰੰਭ ਹੈ। ਔਰ ਕੱਲ੍ਹ ਦੇ ਪ੍ਰਸੰਗ ਅੰਦਰ ਆਪ ਜੀ ਇਹ ਪ੍ਰਸੰਗ ਸਰਵਣ ਕਰ ਚੁੱਕੇ ਹੋ ਕਿ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਸੇ ਤਰ੍ਹਾਂ ਹੀ ਭਾਈ ਗੁਰਦਿੱਤਾ ਜੀ, ਭਾਈ ਉਦੇ ਜੀ, ਇਹ ਪੰਜ ਸਿੱਖਾਂ ਦੇ ਸਮੇਤ ਇਹ ਔਰੰਗਜ਼ੇਬ ਦੀ ਕੈਦ ਦੇ ਵਿੱਚ ਇਹ ਕੈਦ ਹੈ।
ਔਰ ਇਸ ਕੈਦ ਦੇ ਅੰਦਰ ਜਿਸ ਵਕਤ ਸਤਿਗੁਰੂ ਜੀ ਗਏ, ਉਸ ਦਿਨ ਤੋਂ ਇਹ ਜਿਹੜਾ ਕੋਤਵਾਲੀ ਦਾ ਦਰੋਗਾ, ਜਿਸ ਦਾ ਨਾਮ ਅਬਦੁਲ ਖਾਂ ਹੈ, ਸਤਿਗੁਰਾਂ ਦੇ ਦਰਸ਼ਨ ਕਰਕੇ, ਸਤਿਗੁਰਾਂ ਦੇ ਸੁਭਾਏਮਾਨ ਮੁਖ ਤੋਂ ਅੰਮ੍ਰਿਤ ਸਰੀਖੇ ਬਚਨ ਸੁਣ ਕਰਕੇ ਇਹ ਸਤਿਗੁਰਾਂ ਦਾ ਪ੍ਰੇਮੀ ਸ਼ਰਧਾਲੂ ਬਣ ਗਿਆ। ਮਨ ਦੇ ਅੰਦਰ ਇਸ ਦੇ ਬੜੀ ਭਾਰੀ ਸ਼ਰਧਾ ਭਾਵਨਾ ਇਹ ਸਤਿਗੁਰਾਂ ਦੇ ਪ੍ਰਤੀ। ਤੇ ਇਹ ਸਾਰਾ ਕੋਤਵਾਲੀ ਦਾ ਜਿਹੜਾ ਪ੍ਰਬੰਧ ਇਸ ਦਰੋਗੇ ਦੇ ਪ੍ਰਬੰਧ ਹੇਠ ਸੀ। ਔਰ ਇੱਕ ਦਿਨ ਇਹ ਜਿਹੜਾ ਅਬਦੁਲ ਖਾਨ ਦਰੋਗਾ, ਇਸ ਦੇ ਮਨ ਦੇ ਅੰਦਰ ਇਹ ਵਿਚਾਰ ਆਈ ਕਿ ਔਰੰਗਜ਼ੇਬ ਸਤਿਗੁਰਾਂ ਨੂੰ ਸ਼ਹੀਦ ਕਰ ਦੇਵੇਗਾ। ਜੇ ਮੈਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਾਂ ਕਿ ਸਤਿਗੁਰੂ ਜੀ ਆਓ, ਮੈਂ ਤੁਹਾਨੂੰ ਇਹ ਸਾਰੇ ਜਿਹੜੇ ਜਿੰਦਰੇ ਹੈ ਇਹ ਖੋਲ੍ਹ ਦੇਣਾ ਤੇ ਆਪਾਂ ਇੱਥੋਂ ਕੋਤਵਾਲੀ ਦੇ ਵਿੱਚੋਂ ਬਾਹਰ ਨਿਕਲ ਚੱਲੀਏ। ਇਸ ਤਰ੍ਹਾਂ ਮਨ ਅੰਦਰ ਵਿਚਾਰ ਕਰਕੇ ਇਹ ਅਬਦੁਲ ਖਾਨ ਦਰੋਗੇ ਨੇ ਇੱਕ ਰਾਤ ਵੇਲੇ ਸਤਿਗੁਰਾਂ ਦੇ ਪਵਿੱਤਰ ਚਰਨ ਕਮਲਾਂ ਦੇ ਵਿੱਚ ਆ ਕਰਕੇ ਬਹੁਤ ਪ੍ਰੇਮ ਸ਼ਰਧਾ ਭਾਵਨਾ ਦੇ ਸਹਿਤ ਇਵੇਂ ਬੇਨਤੀ ਕੀਤੀ ਕਿ ਹੇ ਸਤਿਗੁਰੂ ਜੀ, ਆਪਾਂ ਇਹ ਦੁਸ਼ਟ ਰੰਗੇ ਦੀ ਕੈਦ ਦੇ ਵਿੱਚੋਂ ਨਿਕਲ ਕੇ ਹੋਰ ਕਿਸੇ ਥਾਂ ਤੇ ਚਲੇ ਜਾਈਏ। ਮੈਂ ਵੀ ਤੁਹਾਡੇ ਨਾਲ, ਮੇਰੇ ਨਾਲ ਦੇ ਜਿਹੜੇ ਸਿਪਾਹੀ ਹੈ ਇਹ ਵੀ ਤੁਹਾਡੇ ਨਾਲ, ਤੇ ਅਸੀਂ ਇਸ ਕੈਦ ਤੋਂ ਬਾਹਰ ਜਾ ਕਰਕੇ ਰਲ ਮਿਲ ਕਰਕੇ ਜੋ ਖੁਸ਼ੀ ਦੇ ਦਿਨ ਹੈ ਇਹ ਬਤੀਤ ਕਰੀਏ। ਮੈਂ ਵੀ ਤੁਹਾਡਾ ਦਾਸ ਸੇਵਕ ਹਾਂ, ਮੇਰੇ ਨਾਲ ਜਿਤਨੇ ਸਿਪਾਹੀ ਹੈ ਇਹ ਵੀ ਹੁਣ ਆਪ ਜੀ ਦੇ ਇਹ ਦਾਸ ਬਣ ਚੁੱਕੇ ਹੈ। ਤੇ ਇਸ ਵਾਸਤੇ ਇਹ ਜਿਹੜੇ ਚੁਗੱਤੇ ਜਿਹੜਾ ਔਰੰਗ ਹੈ ਨਾ, ਸੋ ਇਸ ਨੇ ਆਪਣੇ ਮਨ ਦੇ ਵਿੱਚ ਇਹ ਪੱਕੀ ਧਾਰਨ ਕਰ ਲਈ ਹੈ, ਇਹਨਾਂ ਦੀ ਮੱਤ ਜਿਹੜੀ ਇਹ ਮਾਰੀ ਗਈ ਹੈ, ਇਸ ਵਾਸਤੇ ਆਪਾਂ ਨਿਕਲ ਚੱਲੀਏ। ਹੁਣ ਜਿਸ ਵਕਤ ਇਹ ਦਰੋਗੇ ਦੀ ਬੇਨਤੀ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੁਣੀ, ਤਾਂ ਸੁਣ ਕਰਕੇ ਸਤਿਗੁਰੂ ਜੀ ਤੇ ਇਸ ਨੂੰ ਧੀਰਜ, ਹੌਸਲਾ, ਦਿਲਾਸਾ ਦੇ ਕਰਕੇ ਕਹਿਣ ਲੱਗੇ ਕਿ ਭਾਈ, ਤੇਰੇ ਮਨ ਦੇ ਅੰਦਰ ਇਹ ਫਿਕਰ, ਇਹ ਚਿੰਤਾ ਕਿਉਂ ਬਣ ਆਈ ਹੈ?
ਜੋ ਕੁਝ ਔਰੰਗਜ਼ੇਬ ਨੇ ਸਾਡੇ ਨਾਲ ਕਰਨਾ, ਸਾਨੂੰ ਪਤਾ, ਅਸੀਂ ਇਸੇ ਵਾਸਤੇ ਇਹ ਔਰੰਗਜ਼ੇਬ ਦੀ ਇਹ ਕੈਦ ਦੇ ਵਿੱਚ ਚੱਲ ਕਰਕੇ ਆਏ ਹਾਂ। ਔਰ ਇਹ ਜਿਹੜਾ ਜ਼ੁਲਮ ਦਾ ਬੇੜਾ ਨੇ, ਇਸ ਨੂੰ ਅਸੀਂ ਗਰਕ ਕਰਨ ਦੇ ਵਾਸਤੇ ਆਏ ਹਾਂ। ਪਰ ਉਪਕਾਰ ਤਿਲਕ ਤੇ ਜੰਝੂ ਦੀ ਖਾਤਰ ਆਪਣਾ ਇਹ ਜਿਹੜਾ ਸੀਸ ਇਹ ਦੇਣ ਦੇ ਵਾਸਤੇ ਆਏ, ਆਪਣਾ ਇਹ ਜਿਹੜਾ ਠੀਕਰਾ ਨਾ ਸਰੀਰ ਦਾ, ਇਹ ਔਰੰਗੇ ਦੇ ਸਿਰ ਦੇ ਉੱਪਰ ਇਹ ਭੰਨਣ ਦੇ ਵਾਸਤੇ ਆਏ ਆ ਕਿ ਠੀਕਰ ਫੋਰ ਦਦੀਸ ਸਿਰ, ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ, ਕਰੀ ਨਾ ਕਿਨਹੂ ਆਨ। ਸਤਿਗੁਰੂ ਜੀ ਇਹ ਦਰੋਗੇ ਨੂੰ ਇਹ ਕਹਿ ਰਹੇ ਆ ਕਿ ਇਹ ਜਿਹੜਾ ਗੁਨਾਹ ਔਰੰਗਾ ਸਾਡੇ ਉੱਪਰ ਇਹ ਕਰ ਰਿਹਾ ਹੈ ਨਾ, ਇਸ ਗੁਨਾਹਾਂ ਦੇ ਬਦਲੇ ਇਸ ਦਾ ਖਾਨਦਾਨ ਵੀ ਨਾਸ ਹੋ ਜਾਵੇਗਾ, ਇਸ ਦਾ ਜਿਹੜਾ ਰਾਜ ਭਾਗ ਹੈ ਨਾ, ਇਹ ਵੀ ਨਸ਼ਟ ਹੋ ਜਾਵੇਗਾ। ਇਹਨਾਂ ਨੇ ਇਹ ਹੁਣ ਦੋਜ਼ਖ ਦੇ ਵਿੱਚ, ਨਰਕਾਂ ਦੇ ਵਿੱਚ ਇਹ ਪੈਣਾ ਕਰਨਗੇ। ਸੋ ਇੱਥੇ ਤੱਕ ਇਹ ਪ੍ਰਸੰਗ ਆਪ ਜੀ ਕੱਲ੍ਹ ਦੇ ਸਮੇਂ ਅੰਦਰ ਸਰਵਣ ਕਰ ਚੁੱਕੇ ਹੋ। ਸੋ ਇਸ ਤੋਂ ਅੱਗੇ ਜਿਵੇਂ ਹੁਣ ਪ੍ਰਸੰਗ ਆ ਰਿਹਾ ਹੈ, ਆਪ ਪ੍ਰੇਮ ਸਹਿਤ ਸਰਵਣ ਕਰੋ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਿਨ ਨੌ ਰਹਿ ਗਏ ਬਾਕੀ ਸਮਝ ਜਾ ਸਾਰੇ।
ਸਤਿਗੁਰੂ ਜੀ ਇਹ ਦਰੋਗੇ ਨੂੰ ਕਹਿਣ ਲੱਗੇ ਕਿ ਭਾਈ, ਤੂੰ ਆਪਣੇ ਮਨ ਦੇ ਅੰਦਰ ਸਮਝ ਜਾ। ਹੁਣ ਸਾਨੂੰ ਇਹ 9 ਦਿਨ ਇੱਥੇ ਬਾਕੀ ਜਿਹੜੇ ਨੇ ਇਹ ਰਹਿ ਗਏ ਰਹਿਣ ਦੇ ਵਿੱਚ।
ਪਿੱਛੇ ਅਸਾਂ ਦੇ ਤੁਸਾਂ ਇਹ ਕਾਰ ਕਰਨੀ।
ਸਤਿਗੁਰੂ ਜੀ ਕਹਿਣ ਲੱਗੇ ਕਿ ਭਾਈ, ਜਦੋਂ ਅਸੀਂ ਇਹ ਤਿਲਕ ਤੇ ਜੰਝੂ ਦੀ ਖਾਤਰ ਆਪਣਾ ਸੀਸ ਦੇ ਦੇਵਾਂਗੇ, ਤਾਂ ਉਸ ਤੋਂ ਬਾਅਦ ਤੁਸਾਂ ਨੇ ਇਹ ਕਾਰ, ਇਹ ਕੰਮ ਜਿਹੜੀ ਨੇ ਇਹ ਕਰਨਾ ਹੈ, ਇਹ ਇਵੇਂ ਕੰਮ ਕਰਨਾ ਕਰਿਓ।
ਚੱਲੇ ਜਾਵਣਾ ਸਿੱਧੇ ਅਨੰਦਪੁਰ ਨੂੰ।
ਤੇ ਜਿਸ ਵਕਤ ਔਰੰਗੇ ਨੂੰ ਪਤਾ ਲੱਗਾ ਕਿ ਇਹ ਵੀ ਸਤਿਗੁਰਾਂ ਦਾ ਪ੍ਰੇਮੀ, ਉਹ ਤੈਨੂੰ ਵੀ ਛੱਡੇਗਾ ਨਹੀਂ, ਇਸ ਵਾਸਤੇ ਤੁਸੀਂ ਉਸ ਤੋਂ ਬਾਅਦ ਉਸੇ ਵਕਤ ਅਨੰਦਪੁਰ ਸਾਹਿਬ ਨੂੰ ਚਲੇ ਜਾਇਓ।
ਬਾਕੀ ਉਮਰ ਜਾ ਉੱਥੇ ਗੁਜ਼ਾਰ ਕਰਨੀ।
ਬਾਕੀ ਜਿਹੜੀ ਉਮਰ ਹੈ, ਇਹ ਤੁਸਾਂ ਨੇ ਅਨੰਦਪੁਰ ਸਾਹਿਬ ਜਾ ਕੇ ਬਤੀਤ ਕਰਨੀ ਹੈ। ਇਹ ਸਤਿਗੁਰੂ ਜੀ ਇਸ ਨੂੰ ਕਹਿ ਰਹੇ ਹਨ।
ਰਾਜ ਜੋਗ ਦੇ ਉੱਥੇ ਅਖਾੜੇ ਹੋਣੇ।
ਕਿਉਂਕਿ ਉੱਥੇ ਰਾਜ ਅਤੇ ਜੋਗ ਦੇ ਜਿਹੜੇ ਅਖਾੜੇ ਆ ਨਾ, ਉਹ ਲੱਗਣਾ ਕਰਨਗੇ।
ਸਾਹਿਬਜ਼ਾਦੇ ਦੇ ਪਾਸ ਬਹਾਰ ਕਰਨੀ।
ਉੱਥੇ ਫਿਰ ਸਾਡਾ ਸਾਹਿਬਜ਼ਾਦੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੈ ਨਾ, ਉਹਨਾਂ ਦੇ ਪਾਸ ਜਾ ਕਰਕੇ ਤੁਸੀਂ ਇਹ ਮੌਜ ਕਰਨਾ ਕਰਿਓ, ਤੁਹਾਨੂੰ ਔਰੰਗਾ ਕੁਝ ਵੀ ਕਹਿ ਨਹੀਂ ਸਕੇਗਾ।
ਮੋਖ ਭੋਗ ਉਥੋਂ ਪਾਓ ਫਲ ਸਾਰੇ।
ਉੱਥੇ ਜਾ ਕਰਕੇ ਭੋਗ ਦੇ, ਮੋਖ ਦੇ ਸਾਰੇ ਜਿਹੜੇ ਫਲ ਇਹ ਤੁਸੀਂ ਪ੍ਰਾਪਤ ਕਰਨਾ ਕਰਿਓ।
ਬੈਠ ਬੰਦਗੀ ਸਦਾ ਕਰਤਾਰ ਕਰਨੀ।
ਉੱਥੇ ਅਨੰਦਪੁਰ ਸਾਹਿਬ ਜਾ ਕੇ ਬੈਠ ਕੇ ਪਰਮੇਸ਼ਰ ਵਾਹਿਗੁਰੂ ਦੀ ਜਿਹੜੀ ਭਜਨ ਬੰਦਗੀ ਸਿਮਰਨ ਇਹ ਕਰਨਾ ਕਰਿਓ।
ਸਾਡੇ ਵਾਸਤੇ ਕੁਝ ਨਾ ਫਿਕਰ ਕਰੋ।
ਪਰ ਇਹ ਭਾਈ ਸਾਡੇ ਵਾਸਤੇ ਤੁਸਾਂ ਨੇ ਕੋਈ ਫਿਕਰ ਨਹੀਂ ਕਰਨਾ। ਤੁਸਾਂ ਨੇ ਕੋਈ ਆਪਣੇ ਮਨ ਦੇ ਅੰਦਰ ਜਿਹੜੀ ਚਿੰਤਾ ਨਾ, ਇਹ ਨਾ ਕਰਨਾ ਕਰਿਓ।
ਦੁੱਖ ਸੁੱਖ ਦੀ ਨਹੀਂ ਵਿਚਾਰ ਕਰਨੀ।
ਨਾ ਹੀ ਤੁਸਾਂ ਨੇ ਸਾਡੇ ਪ੍ਰਤੀ ਦੁੱਖ ਦੀ ਜਾਂ ਸੁੱਖ ਦੀ ਕੋਈ ਜਿਹੜੀ ਵਿਚਾਰ ਇਹ ਨਹੀਂ ਕਰਨੀ।
ਸਿਰ ਦੇਵਨਾ ਅਸਾਂ ਕਰਤਾਰ ਸਿੰਘਾ।
ਤੇ ਇਹ ਭਾਈ ਕਰਤਾਰ ਸਿੰਘ ਕਲਾਸ ਵਾਲੀਏ, ਜਿਨ੍ਹਾਂ ਦੀ ਇਹ ਲਿਖਤ ਹੈ ਨਾ, ਉਹ ਕਹਿ ਰਹੇ ਹੈ ਕਿ ਸਤਿਗੁਰੂ ਜੀ ਦਰੋਗੇ ਨੂੰ ਕਹਿਣ ਲੱਗੇ ਕਿ ਅਸੀਂ ਤਾਂ ਸੀਸ ਦੇਣ ਦੇ ਵਾਸਤੇ ਇੱਥੇ ਚੱਲ ਕਰਕੇ ਆਏ ਹਾਂ।
ਅੱਗ ਜ਼ੁਲਮ ਬਲਦੀ ਠੰਡੀ ਠਾਰ ਕਰਨੀ।
ਆਪਣਾ ਸੀਸ ਦੇ ਕਰਕੇ ਜ਼ੁਲਮ ਦੀ ਜਿਹੜੀ ਇਹ ਅੱਗ ਹੈ ਨਾ, ਇਸ ਨੂੰ ਅਸਾਂ ਨੇ ਠੰਡਿਆਂ ਠਾਰ ਕਰ ਦੇਣਾ ਹੈ।
ਤਿੰਨ ਸਿੱਖ ਜਿਹੜੇ ਬਾਕੀ ਪਾਸ ਰਹੇ।
ਇਹ ਹੁਣ ਜਿਹੜੇ ਤਿੰਨ ਸਿੱਖ ਸਤਿਗੁਰਾਂ ਦੇ ਪਾਸ ਕੋਲ ਰਹੇ ਸਨ।
ਕੁਝ ਡੋਲ ਗਏ ਹੌਸਲਾ ਹਾਰ ਕਰਕੇ।
ਭਾਈ ਸਾਹਿਬ ਜੀ ਜ਼ਿਕਰ ਕਰਨ ਕਿ ਉਹ ਹਾਰ ਕੇ ਕੁਝ ਹੌਸਲਾ ਜਿਹੜਾ ਨਾ ਇਹ ਹਾਰ ਗਏ, ਹੰਭ ਗਏ, ਭਾਵ ਹੌਸਲਾ ਜਿਹੜਾ ਇਹਨਾਂ ਨੇ ਤਿਆਗ ਦਿੱਤਾ।
ਕਰਦੇ ਬੇਨਤੀ ਗੁਰਾਂ ਦੇ ਪਾਸ ਆ ਕੇ।
ਹੁਣ ਇਹ ਤਿੰਨੇ ਜਿਹੜੇ ਸਿੱਖ ਸਨ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਕਰਕੇ ਐਵੇਂ ਬੇਨਤੀ ਕਰਨ ਲੱਗੇ।
ਕੁਝ ਖੌਫ ਤਕਲੀਫ ਦਾ ਧਾਰ ਕਰਕੇ।
ਕੁਝ ਤਕਲੀਫ ਦਾ ਖੌਫ, ਡਰ ਜਿਹੜਾ ਸੀ, ਇਹ ਆਪਣੇ ਮਨ ਦੇ ਅੰਦਰ ਧਾਰਨ ਕਰਕੇ।
ਮਾਰੇ ਜ਼ਾਲਮਾਂ ਦੋ ਭਰਾ ਸਾਡੇ।
ਤੇ ਹੁਣ ਮਾਰੇ ਜ਼ਾਲਮਾਂ ਨੇ ਦੋ ਭਰਾ ਸਾਡੇ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਕਰਨਗੇ ਕਿ ਸਤਿਗੁਰੂ ਜੀ, ਇਹਨਾਂ ਜ਼ਾਲਮਾਂ ਨੇ ਦੋ ਭਰਾ ਸਾਡੇ ਜਿਹੜੇ ਉਹ ਸ਼ਹੀਦ ਕਰ ਦਿੱਤੇ ਹਨ।
ਸਾਡੇ ਸਾਹਮਣੇ ਦੁਖੀ ਅਪਾਰ ਕਰਕੇ।
ਸਾਡੇ ਸਾਹਮਣੇ ਬਹੁਤ ਦੁੱਖ ਤਸੀਹੇ ਦੇ ਦੇ ਕੇ ਉਹਨਾਂ ਨੂੰ ਸ਼ਹੀਦ ਜਿਹੜਾ ਨਾ ਉਹ ਕਰਨਾ ਕੀਤਾ ਹੈ ਜੀ।
ਕੱਲ੍ਹ ਸਾਡਾ ਵੀ ਹੋਵੇਗਾ ਹਾਲ ਉਹੀ।
ਜੋ ਸਾਡੇ ਭਰਾਵਾਂ ਦਾ ਹਾਲ ਹੋਇਆ, ਅਸੀਂ ਵੀ ਮਨ ਅੰਦਰ ਜਾਣਦੇ ਗੇ ਕਿ ਸਾਡਾ ਵੀ ਕੱਲ੍ਹ ਨੂੰ ਉਹੀ ਹਾਲ ਹੋਣਾ ਕਰੇਗਾ।
ਮਾਰ ਦੇਣਗੇ ਸਾਨੂੰ ਖੁਆਰ ਕਰਕੇ।
ਤੇ ਇਸ ਤਰ੍ਹਾਂ ਸਾਨੂੰ ਖੁਆਰ ਕਰਕੇ ਫਿਰ ਸਾਨੂੰ ਵੀ ਇਹ ਦੁੱਖ ਤਕਲੀਫ ਜਿਹੜਾ ਨਾ ਇਹ ਦੇਣਾ ਕਰਨਗੇ, ਮਾਰਨਗੇ।
ਕੋਈ ਰਾਹ ਬਚਾਓ ਦਾ ਲੱਭਦਾ ਨਹੀਂ।
ਇਹ ਸਿੱਖਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ, ਬਚਣ ਦਾ ਹੁਣ ਕੋਈ ਰਾਹ ਰਸਤਾ ਜਿਹੜਾ ਨਾ ਇਹ ਸਾਨੂੰ ਲੱਭ ਨਹੀਂ ਰਿਹਾ।
ਕੱਲ੍ਹ ਮਰਾਂਗੇ ਦੁੱਖ ਸਹਾਰ ਕਰਕੇ।
ਜਿਵੇਂ ਇਹ ਸਾਡੇ ਭਰਾ ਪਹਿਲਾਂ ਇਹ ਸ਼ਹੀਦ ਹੋਏ ਦੁੱਖ ਸਹਾਰ ਕੇ, ਤੇ ਕੱਲ੍ਹ ਨੂੰ ਅਸੀਂ ਵੀ ਐਵੇਂ ਦੁੱਖ ਸਹਾਰ ਸਹਾਰ ਕੇ ਇਹ ਮਰਨਾ ਕਰਾਂਗੇ ਜੀ।
ਗੁਰ ਧੀਰਜ ਧਾਰ ਕਰਤਾਰ ਸਿੰਘਾ।
ਤੇ ਹੁਣ ਭਾਈ ਕਰਤਾਰ ਸਿੰਘ ਜੀ ਕਹਿ ਰਹੇ ਆ ਕਿ ਤਦੋਂ ਸਤਿਗੁਰੂ ਜੀ ਤਿੰਨਾਂ ਨੂੰ ਧੀਰਜ ਦੇ ਕੇ, ਹੌਸਲਾ ਦੇ ਕੇ ਇਵੇਂ ਕਹਿਣ ਲੱਗੇ ਕਿ ਗੁਰੂ ਧੀਰਜ ਧਾਰ ਕਹਿੰਦੇ ਕਿ ਇਸ ਵਾਸਤੇ ਧੀਰਜ ਨੂੰ ਧਾਰਨ ਕਰਕੇ ਕਹਿੰਦੇ ਹਨ।
ਸਿੱਖਾਂ ਦੇ ਤਈਂ ਉਚਾਰ ਕਰਕੇ।
ਇਹ ਜਿਹੜੇ ਸਿੱਖਾਂ ਨੇ ਬੇਨਤੀ ਕੀਤੀ ਨਾ ਕਿ ਸਾਨੂੰ ਕੱਲ੍ਹ ਨੂੰ ਇਹਨੇ ਤਸੀਹੇ ਦੇ ਕੇ ਮਾਰ ਦੇਣਾ, ਇਸ ਵਾਸਤੇ ਕੋਈ ਉਪਾਅ ਯਤਨ ਜਿਹੜਾ ਇਹ ਲੱਭੀਏ ਤਾਂ ਕਿ ਅਸੀਂ ਬਚ ਜਾਈਏ। ਤਾਂ ਉਸ ਵਕਤ ਸਤਿਗੁਰਾਂ ਨੇ ਧੀਰਜ ਦੇ ਸਹਿਤ ਧੀਰਜ ਦੇਣ ਦੇ ਵਾਸਤੇ ਤਿੰਨਾਂ ਨੂੰ ਇਵੇਂ ਬਚਨ ਕਹਿਣਾ ਕੀਤੇ।
ਜਦੋਂ ਟੁਰਨ ਲੱਗੇ ਅਸਾਂ ਆਖਿਆ ਸੀ।
ਸਤਿਗੁਰੂ ਜੀ ਕਹਿਣ ਲੱਗੇ, ਭਾਈ, ਜਿਸ ਵਕਤ ਅਸੀਂ ਅਨੰਦਪੁਰ ਸਾਹਿਬ ਤੋਂ ਚੱਲਣ ਲੱਗੇ ਸੀ,
ਅਸਾਂ ਆਖਿਆ ਸੀ, ਦਿੱਲੀ ਚੱਲੇ ਹਾਂ ਸੀਸ ਕੁਰਬਾਨ ਕਰਨੇ।
ਅਸਾਂ ਨੇ ਤੁਹਾਨੂੰ ਇਹ ਭਲੀ ਪ੍ਰਕਾਰ ਦੱਸਿਆ ਸੀ ਕਿ ਅਸੀਂ ਆਪਣਾ ਸੀਸ ਦੇਣ ਦੇ ਵਾਸਤੇ ਦਿੱਲੀ ਨੂੰ ਚੱਲੇ ਹਾਂ।
ਹਿੱਤ ਦੇਸ ਦੇ ਹੋਣਾ ਸ਼ਹੀਦ ਅਸਾਂ।
ਤੇ ਹੁਣ ਇਹ ਦੇਸ਼ ਦੇ ਹਿੱਤ ਵਾਸਤੇ ਅਸਾਂ ਨੇ ਸ਼ਹੀਦ ਹੋਣਾ ਹੈ।
ਦੁੱਖ ਝੱਲ ਕੇ ਸੁਖੀ ਇਨਸਾਨ ਕਰਨੇ।
ਇਹ ਜਿਹੜਾ ਨੌਰੰਗ ਹੈ, ਇਸ ਦੇ ਦਿੱਤੇ ਹੋਏ ਜਿਹੜੇ ਦੁੱਖ, ਇਹਨਾਂ ਨੂੰ ਝੱਲ ਕੇ ਤੇ ਜਿਹੜੇ ਇਨਸਾਨ, ਜਿਹੜੇ ਇਹ ਹਿੰਦੂ, ਇਹਨਾਂ ਨੂੰ ਅਸਾਂ ਨੇ ਸੁਖੀ ਕਰਨਾ ਹੈ।
ਸਾਡੇ ਨਾਲ ਏਥੋਂ ਅੱਗੇ ਉਹ ਚੱਲੇ।
ਇਸ ਵਾਸਤੇ ਸਾਡੇ ਨਾਲ ਏਥੋਂ ਅੱਗੇ ਉਹ ਚੱਲੇ। ਉਸ ਵਕਤ ਅਸੀਂ ਦੱਸਿਆ ਸੀ ਤੁਹਾਨੂੰ, ਇਹ ਕਿਹਾ ਸੀ ਕਿ ਸਾਡੇ ਨਾਲ ਉਹੀ ਸਾਡੇ ਨਾਲ ਚੱਲਣਾ ਕਰੇ ਦਿੱਲੀ ਤੋਂ, ਦਿੱਲੀ ਨੂੰ ਅਨੰਦਪੁਰ ਸਾਹਿਬ ਤੋਂ।
ਜਿਸ ਨਹੀਂ ਪਿਆਰੇ ਪ੍ਰਾਣ ਕਰਨੇ।
ਜਿਸ ਨੇ ਆਪਣੇ ਜਿਹੜੇ ਪ੍ਰਾਣ ਇਹ ਪਿਆਰੇ ਨਹੀਂ ਕਰਨੇ, ਜਿਨ੍ਹਾਂ ਦੇ ਮਨ ਦੇ ਅੰਦਰ ਮਰਨ ਦਾ ਚਾਅ ਹੈ, ਉਹ ਸਾਡੇ ਨਾਲ ਚੱਲਣਾ ਕਰੇ, ਨਹੀਂ ਤਾਂ ਇੱਥੇ ਹੀ ਰਹਿ ਜਾਓ। ਇਹ ਅਸਾਂ ਨੇ ਪਹਿਲਾਂ ਤੁਹਾਨੂੰ ਇਹ ਦੱਸਣਾ ਕੀਤਾ ਸੀ।
ਜੇਕਰ ਹੁਣ ਵੀ ਚਾਹੋ ਕਰਤਾਰ ਸਿੰਘਾ।
ਹੁਣ ਭਾਈ ਕਰਤਾਰ ਸਿੰਘ ਜੀ ਕਹਿ ਰਹੇ ਕਿ ਸਤਿਗੁਰੂ ਜੀ ਤਿੰਨਾਂ ਨੂੰ ਕਹਿਣ ਲੱਗੇ ਕਿ ਭਾਈ, ਜੇਕਰ ਤੁਹਾਨੂੰ ਮੌਤ ਤੋਂ ਡਰ ਆਉਂਦਾ ਹੈ, ਤੁਸੀਂ ਮਰਨਾ ਨਹੀਂ ਚਾਹੁੰਦੇ, ਇਹ ਦੁੱਖ ਨਹੀਂ ਝੱਲਣਾ ਚਾਹੁੰਦੇ, ਤੇ ਫਿਰ ਸਾਡੇ ਵੱਲੋਂ ਖੁੱਲ੍ਹੀ ਛੁੱਟੀ ਹੈ। ਜੇਕਰ ਤੁਸੀਂ ਆਪਣੇ ਪ੍ਰਾਣ ਬਚਾਉਣ ਦੇ ਵਾਸਤੇ ਜਾਣਾ ਚਾਹੁੰਦੇ ਹੋ ਤਾਂ ਚਲੇ ਜਾਵੋ।
ਚਲੇ ਜਾਓ, ਨਾ ਕਿਸੇ ਅਟਕਾਨ ਕਰਨੀ।
ਇਸ ਵਾਸਤੇ ਤੁਹਾਨੂੰ ਕੋਈ ਵੀ ਰੋਕੇਗਾ ਨਹੀਂ, ਕੋਈ ਵੀ ਤੁਹਾਨੂੰ ਅਟਕਾਵੇਗਾ ਨਹੀਂ। ਇਸ ਵਾਸਤੇ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ, ਆਪਣੇ ਪ੍ਰਾਣ ਜਿਹੜੇ ਇਹ ਪਿਆਰੇ ਬਚਾਉਣਾ ਚਾਹੁੰਦੇ, ਚਲੇ ਜਾਵੋ।
ਹੁਕਮ ਕਰਦਿਆਂ ਬੇੜੀਆਂ ਟੁੱਟ ਗਈਆਂ।
ਜਿਸ ਵਕਤ ਸਤਿਗੁਰਾਂ ਨੇ ਐਵੇਂ ਹੁਕਮ ਕੀਤਾ, ਇਹਨਾਂ ਨੂੰ ਜਿਹੜੀਆਂ ਬੇੜੀਆਂ ਹੱਥ ਕੜੀਆਂ ਪਈਆਂ ਹੋਈਆਂ ਸਨ, ਇਹ ਸਾਰੀਆਂ ਟੁੱਟ ਗਈਆਂ, ਖੁੱਲ੍ਹ ਗਈਆਂ।
ਸਿੱਖ ਅੰਤ ਦੀ ਕਰ ਜੁਹਾਰ ਚੱਲੇ।
ਹੁਣ ਇਹ ਜਿਹੜੇ ਸਿੱਖ ਸਨ, ਇਹ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੁਹਾਰ ਨਮਸਕਾਰ ਕਰਕੇ ਤੇ ਹੁਣ ਵਾਪਸ ਜਿਹੜੇ ਇਹ ਚੱਲਣ ਲੱਗੇ, ਜਦੋਂ ਅਨੰਦਪੁਰ ਸਾਹਿਬ ਨੂੰ ਆਉਣ ਲੱਗੇ।
ਆ ਸੰਗ ਸਖਾ ਸਭ ਤਜ ਗਏ।
ਤੇ ਉਸ ਵਕਤ ਇਹਨਾਂ ਨੂੰ ਸੁਣਾ ਕਰਕੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਦੇਖੋ, ਸਾਡੇ ਜਿਤਨੇ ਵੀ ਸੰਗੀ ਸਾਥੀ ਸਾਰੇ ਸਾਨੂੰ ਤਿਆਗ ਗਏ ਹੈ, ਸਾਡਾ ਕਿਸੇ ਨੇ ਵੀ ਸਾਥ ਨਹੀਂ ਦੇਣਾ ਕੀਤਾ।
ਸਾਥੀ ਅੰਤ ਦੇ ਵੇਲੇ ਵਿਸਾਰ ਚੱਲੇ।
ਇਹ ਤੁਸੀਂ ਸਾਡੇ ਨਾਲ ਚੱਲ ਕਰਕੇ ਆਏ, ਸਾਡੇ ਸਾਥੀ ਤੁਸੀਂ ਵੀ ਸਾਨੂੰ ਵਿਸਾਰ ਕੇ ਭੁਲਾ ਕਰਕੇ ਚਲੇ ਚੱਲੇ ਹੋ। ਤੁਹਾਨੂੰ ਵੀ ਪ੍ਰਾਣ ਪਿਆਰੇ ਆ, ਤੁਸੀਂ ਵੀ ਚਲੇ ਚੱਲੇ ਹੋ। ਇਵੇਂ ਜਦੋਂ ਸਤਿਗੁਰਾਂ ਨੇ ਬਚਨ ਕਹੇ।
ਇਹ ਸ਼ਬਦ ਸਤਿਗੁਰਾਂ ਨੇ ਉਚਰਿਆ ਜਾਂ।
ਜਦੋਂ ਸਤਿਗੁਰਾਂ ਨੇ ਸੁਭਾਏਮਾਨ ਮੁਖ ਤੋਂ ਇਵੇਂ ਬਚਨ ਉਚਾਰਨਾ ਕੀਤਾ।
ਤੀਰ ਚੀਰ ਕਲੇਜਿਓਂ ਪਾਰ ਚੱਲੇ।
ਉਸ ਵਕਤ ਇਹਨਾਂ ਤਿੰਨਾਂ ਸਿੱਖਾਂ ਦੇ ਜਿਹੜੇ ਕਲੇਜੇ ਸਨ, ਇਹ ਮਾਨੋ ਤੀਰ ਦੇ ਨਾਲ ਜਿਵੇਂ ਚੀਰੇ ਗਏ, ਐਵੇਂ ਦੁੱਖ ਹੋਇਆ।
ਸਿੱਖ ਝੱਲ ਨਾ ਸਕੇ ਤੇ ਮੁੜ ਆਏ।
ਤੇ ਹੁਣ ਇਹ ਸਤਿਗੁਰਾਂ ਦਾ ਬਚਨ ਕਿਹਾ ਹੋਇਆ, ਇਹ ਝੱਲ ਨਹੀਂ ਸਕੇ। ਇਹ ਇਹਨਾਂ ਨੇ ਜਿਹੜਾ ਜਾਣ ਦਾ ਮਨ ਬਣਾਇਆ ਸੀ ਨਾ, ਸੋ ਇਹ ਫੇਰ ਵਾਪਸ ਮੁੜ ਆਏ। ਬੇਨਤੀ ਕੀਤੀ, ਸਤਿਗੁਰੂ ਜੀ, ਅਸੀਂ ਹੁਣ ਤੁਹਾਡੇ ਚਰਨਾਂ ਦੇ ਵਿੱਚ ਰਹਾਂਗੇ, ਅਸੀਂ ਵਾਪਸ ਨਹੀਂ ਜਾਣਾ। ਸਿੱਖ ਝੱਲ ਨਾ ਸਕੇ ਤੇ ਮੁੜ ਆਏ। ਸਤਿਗੁਰਾਂ ਦਾ ਕਹਿਆ ਹੋਇਆ ਇਹ ਬਚਨ ਜਿਹੜਾ ਇਹ ਝੱਲ ਨਹੀਂ ਸਕੇ, ਫਿਰ ਵਾਪਸ ਸਤਿਗੁਰਾਂ ਦੇ ਕੋਲ ਚੱਲ ਕੇ ਆ ਗਏ।
ਘਰਾਂ ਦੇ ਹੋ ਉਡਾਰ ਚੱਲੇ।
ਹੁਣ ਘਰਾਂ ਦੇ ਮੋਹ ਸਨ, ਧੀਆਂ ਪੁੱਤਰਾਂ ਦੇ, ਇਹ ਸਾਰੇ ਤਿੰਨਾਂ ਨੇ ਵਿਸਾਰ ਦਿੱਤੇ।
ਭੁੱਲ ਆਪਣੀ ਤੇ ਡਾਢੇ ਰੋਣ ਲੱਗੇ।
ਹੁਣ ਸਤਿਗੁਰਾਂ ਦੇ ਪਾਸੋਂ ਭੁੱਲ ਬਖਸ਼ਾਉਣ ਲੱਗੇ ਆ, ਨਾਲੇ ਰੋ ਰਹੇ ਆ, ਵਿਰਲਾਪ ਕਰ ਰਹੇ ਆ ਕਿ ਸਤਿਗੁਰੂ, ਸਾਡੇ ਪਾਸੋਂ ਬੜੀ ਗਲਤੀ ਹੋ ਗਈ, ਜਿਹੜੀ ਅਸੀਂ ਆਪ ਜੀ ਨੂੰ ਕਿਹਾ ਕਿ ਸਾਨੂੰ ਛੁੱਟੀ ਦੇ ਦਿਓ, ਅਸੀਂ ਮਰਨਾ ਨਹੀਂ ਚਾਹੁੰਦੇ। ਕਿ ਸਤਿਗੁਰੂ ਜੀ, ਸਾਡੇ ਪਾਸੋਂ ਇਹ ਗਲਤੀ ਹੋਈ, ਭੁੱਲ ਹੋ ਗਈ, ਇਸ ਵਾਸਤੇ ਆਪ ਕਿਰਪਾ ਕਰਕੇ ਸਾਨੂੰ ਇਹ ਮੁਆਫ ਕਰ ਦੇਵੋ।
ਵਗ ਨੇਤਰਾਂ ਵਿੱਚੋਂ ਫੁਹਾਰ ਚੱਲੋ।
ਉਸ ਵਕਤ ਨੇਤਰਾਂ ਦੇ ਵਿੱਚੋਂ ਜਲ ਦੇ ਫੁਹਾਰੇ ਜਿਹੜੇ ਸਨ ਇਹਨਾਂ ਦੇ ਚੱਲ ਪਏ।
ਗੁਰ ਆਖ ਭੀ ਰਹੇ ਕਰਤਾਰ ਸਿੰਘਾ।
ਤੇ ਭਾਈ ਕਰਤਾਰ ਸਿੰਘ ਜੀ ਇਹ ਕਹਿ ਰਹੇ ਕਿ ਸਤਿਗੁਰੂ ਜੀ ਇਹਨਾਂ ਨੂੰ ਫੇਰ ਵੀ ਕਹਿ ਰਹੇ ਆ ਕਿ ਭਾਈ, ਤੁਸੀਂ ਐਵੇਂ ਨਾ ਕਰੋ, ਸਾਡੇ ਕੋਲ ਨਾ ਰਹੋ, ਤੁਸੀਂ ਚਲੇ ਜਾਵੋ। ਇਸ ਵਾਸਤੇ ਸਾਨੂੰ ਕੋਈ ਲੋੜ ਨਹੀਂ ਹੈ ਤੁਹਾਡੀ। ਜੇ ਤੁਹਾਨੂੰ ਆਪਣੇ ਧੀਆਂ ਪੁੱਤਰ ਪਿਆਰੇ ਆ, ਘਰ ਮੋਹ ਹੈ, ਚਲੇ ਜਾਵੋ।
ਸਿੱਖ ਗਏ ਨਾ ਜਨਮ ਸਵਾਰ ਚੱਲੇ।
ਪਰ ਫਿਰ ਇਹ ਜਿਹੜੇ ਸਿੱਖ ਹੈ ਤਿੰਨੇ, ਇਹ ਵਾਪਸ ਨਹੀਂ ਗਏ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਨਗੇ ਕਿ ਸਤਿਗੁਰੂ ਜੀ, ਹੁਣ ਤਾਂ ਅਸੀਂ ਆਪ ਜੀ ਦੇ ਚਰਨਾਂ ਦੇ ਵਿੱਚ ਇਹ ਸੀਸ ਦੇਵਾਂਗੇ ਤੇ ਆਪਣਾ ਜਿਹੜਾ ਜਨਮ ਇਹ ਸਵਾਰਨਾ ਕਰਾਂਗੇ। ਕੋਈ ਵੀ ਸਿੱਖ, ਜਿਹੜੇ ਤਿੰਨੇ ਸਿੱਖ ਸਨ ਸਤਿਗੁਰਾਂ ਦੇ ਨਾਲ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹ ਸਤਿਗੁਰਾਂ ਦੇ ਕੋਲ ਰਹਿ ਗਏ, ਇਹਨਾਂ ਨੇ ਜਾਣ ਤੋਂ ਇਨਕਾਰ ਕਰ ਦਿੱਤਾ। ਔਰ 1984 ਵੇਲੇ ਜਿਸ ਵਕਤ ਦਰਬਾਰ ਸਾਹਿਬ ਨੂੰ, ਅਕਾਲ ਤਖਤ ਸਾਹਿਬ ਨੂੰ ਇਹ ਫੌਜਾਂ ਨੇ ਘੇਰਾ ਪਾਇਆ ਸੀ ਨਾ, ਤੇ ਆਮ ਤੌਰ ਤੇ ਇਹ ਗੱਲ ਹੁੰਦੀ ਹੈ ਕਿ ਜਿਸ ਵਕਤ ਜਿਵੇਂ ਦੇਸ਼ ਦੇ ਉੱਪਰ ਕੋਈ ਮੁਸੀਬਤ ਆਵੇ ਤੇ ਜਿਹੜੇ ਅਫਸਰ ਹੈ ਉਹ ਆਪਣੇ ਫੌਜੀ ਸਿਪਾਹੀਆਂ ਨੂੰ ਕਹਿੰਦੇ, ਅੱਜ ਤੋਂ ਤੁਹਾਡੀਆਂ ਛੁੱਟੀਆਂ ਜਿਹੜੀਆਂ ਇਹ ਬੰਦ ਹੈ, ਹੁਣ ਸਾਨੂੰ ਜੰਗ ਦਾ ਸਮਾਂ ਬਣ ਆਇਆ, ਹੁਣ ਜੰਗ ਕਰੋ, ਬਾਅਦ ਦੇ ਵਿੱਚ ਤੁਹਾਨੂੰ ਛੁੱਟੀ ਮਿਲੇਗੀ। ਤੇ ਜਿਹੜੇ ਛੁੱਟੀ ਗਏ ਹੁੰਦੇ ਆ, ਉਹਨਾਂ ਨੂੰ ਵੀ ਵਾਪਸ ਬੁਲਾ ਲੈਂਦੇ ਕਿ ਛੇਤੀ ਆ ਜਾਓ। ਪਰ 84 ਵੇਲੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦੇ ਨਾਲ ਇਹ ਸਿੰਘ ਸਨ ਜੰਗ ਕਰਨ ਵਾਲੇ, ਤੇ ਉਸ ਵਕਤ ਮਹਾਂਪੁਰਖਾਂ ਨੇ ਸਾਰੇ ਸਿੰਘਾਂ ਨੂੰ ਬਚਨ ਕਿਹਾ ਸੀ ਕਿ ਭਾਈ, ਜਿਨ੍ਹਾਂ ਨੂੰ ਆਪਣੇ ਪ੍ਰਾਣ ਪਿਆਰੇ ਹੈ, ਜਿਨ੍ਹਾਂ ਨੂੰ ਆਪਣੇ ਧੀਆਂ ਪੁੱਤਰ ਪਿਆਰੇ ਹੈ, ਇੱਥੋਂ ਚਲੇ ਜਾਵੋ, ਸਾਡੇ ਕੋਲੋਂ ਛੁੱਟੀ ਲੈ ਕੇ, ਅਸੀਂ ਤੁਹਾਡੇ ਨਾਲ ਕੋਈ ਨਾਰਾਜ਼ ਨਹੀਂ ਹੋਵਾਂਗੇ।
ਪਰ ਜਿਤਨੇ ਵੀ ਸਿੰਘ ਸਨ, ਉਹਨਾਂ ਦੇ ਵਿੱਚੋਂ ਇੱਕ ਵੀ ਸਿੰਘ ਖੜ੍ਹਾ ਹੋ ਕੇ ਇਹ ਨਹੀਂ ਕਿਹਾ ਕਿ ਮੈਨੂੰ ਪ੍ਰਾਣ ਪਿਆਰੇ, ਮੈਂ ਜਾਣਾ ਹੈ। ਸਾਰੇ ਸਿੰਘ ਉਸ ਵਕਤ ਮਹਾਂਪੁਰਖਾਂ ਨੂੰ ਕਹਿਣ ਲੱਗੇ, ਅਸੀਂ ਤੁਹਾਡੇ ਨਾਲ ਮਿਲ ਕਰਕੇ ਜੰਗ ਕਰਾਂਗੇ ਤੇ ਇੱਥੇ ਹੀ ਜੰਗ ਕਰਕੇ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ ਦੀ ਜਿਹੜੀ ਪਵਿੱਤਰਤਾ ਨੂੰ ਭੰਗ ਕਰਨ ਦੇ ਵਾਸਤੇ ਇਹ ਦੁਸ਼ਟ ਆਏ, ਸੋ ਇਹਨਾਂ ਨੂੰ ਚਨੇ ਅਸੀਂ ਇਹ ਚਬਾਉਣਾ ਕਰਾਂਗੇ ਤੇ ਚਬਾਵੇ ਵੀ। ਸੋ ਇਸ ਵਾਸਤੇ ਜਿਹੜੇ ਗੁਰੂ ਕੇ ਸਿੰਘ ਹੈ, ਉਹ ਕਦੇ ਵੀ ਆਪਣੇ ਗੁਰੂ ਦਾ ਸਾਥ ਜਿਹੜਾ ਹੈ, ਉਹ ਕਦੇ ਵੀ ਛੱਡਣਾ ਨਹੀਂ ਕਰਦੇ। ਸੋ ਇਸ ਵਾਸਤੇ ਸਤਿਗੁਰੂ ਜੀ ਤਿੰਨਾਂ ਨੂੰ ਕਹਿ ਰਹੇ ਕਿ ਭਾਈ ਤੁਸੀਂ ਚਲੇ ਜਾਵੋ, ਤੁਸੀਂ ਆਪਣੇ ਪ੍ਰਾਣ ਬਚਾ ਲਵੋ। ਪਰ ਸਾਰੇ ਇਹ ਤਿੰਨੇ ਜਿਹੜੇ ਸਿੰਘ ਇਹ ਕਹਿ ਰਹੇ, ਬੇਨਤੀਆਂ ਕਰ ਰਹੇ ਆ, ਨਾਲੇ ਰੋ ਰਹੇ, ਨੇਤਰਾਂ ਦੇ ਵਿੱਚੋਂ ਅੱਥਰੂ ਵਹਿ ਰਹੇ ਆ ਕਿ ਅਸਾਂ ਨੇ ਕਿਉਂ ਇਹ ਤੁਹਾਨੂੰ ਬਚਨ ਕਹਿ ਦਿੱਤਾ ਕਿ ਅਸੀਂ ਜਾਣਾ ਚਾਹੁੰਦੇ ਹਾਂ। ਸਤਿਗੁਰੂ ਜੀ, ਅਸੀਂ ਤੁਹਾਡੇ ਨਾਲ ਹੀ ਸ਼ਹੀਦ ਹੋਵਾਂਗੇ, ਤੁਹਾਡੇ ਨਾਲ ਹੀ ਦੁੱਖ ਜਿਹੜੇ ਇਹ ਸਹਾਰਨਾ ਕਰਾਂਗੇ। ਸੋ।